ਇਸ ਟਾਈਮ ਅਸੀਂ ਖੜੇ ਹਾਂ ਅੰਮ੍ਰਿਤਸਰ ਸਾਹਿਬ ਦੇ ਦ- ਬਾਬਾ ਦਰਸ਼ਨ ਸਿੰਘ ਕਲੋਨੀ ਦੇ ਵਿੱਚ, ਜਿੱਥੇ ਕਿ ਅੱਜ ਪਾਰਕ ਦਾ ਤੇ ਗਲੀਆਂ ਦਾ ਉਦਘਾਟਨ ਐਮਐਲਏ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਕੀਤਾ ਜਾਵੇਗਾ। ਦੇਖ ਸਕਦੇ ਕਿ ਤਸਵੀਰਾਂ ਦੇ ਵਿੱਚ ਡਾਕਟਰ ਜਸਬੀਰ ਸਿੰਘ ਸੰਧੂ, ਜੋ ਕਿ ਹਲਕਾ ਪੱਛਮੀ ਦੇ ਵਿਧਾਇਕ ਨੇ, ਉਹ ਮੌਕੇ ਤੇ ਪਹੁੰਚ ਚੁੱਕੇ ਨੇ। ਇੱਧਰੋਂ ਇਲਾਕਾ ਨਿਵਾਸੀਆਂ ਵੱਲੋਂ ਹਾਰ ਪਰ ਜਿਹੜਾ ਐਮਐਲਏ ਦਾ ਜਿਹੜਾ ਸਵਾਗਤ ਕੀਤਾ ਜਾਏਗਾ। ਦੇਖ ਸਕਦੇ ਕਿ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਜਿਹੜਾ ਗਲੀਆਂ ਨਾਲੀਆਂ ਦਾ ਜਿਹੜਾ ਉਦਘਾਟਨ ਜਿਹੜਾ ਕਰਨ ਵਾਸਤੇ ਮੰਗ ਰੱਖੀ ਸੀ, ਅੱਜ ਪਾਰਕ ਦਾ ਤੇ ਜਿਹੜੀ ਲੋਕ ਟਾਇਲ ਲਾਉਣ ਦਾ ਜਿਹੜਾ ਉਦਘਾਟਨ ਅੱਜ ਕੀਤਾ ਜਾਵੇਗਾ। ਦੇਖ ਸਕਦੇ ਕਿ ਬਾਬਾ ਦਰਸ਼ਨ ਸਿੰਘ ਐਵਨਿਊ ਦੇ ਵਿੱਚ ਅੱਜ ਲੋਕਾਂ ਵੱਲੋਂ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਦਾ ਭਰਵਾਂ ਜਿਹੜਾ ਸਵਾਗਤ ਕੀਤਾ ਜਾ ਰਿਹਾ। ਦੇਖ ਸਕਦੇ ਕਿ ਅੱਜ ਹਲਕਾ ਵਿਧਾਇਕ ਵੱਲੋਂ ਮੌਕੇ ਤੇ ਪਹੁੰਚ ਕੇ ਅੱਜ ਜਿਹੜਾ ਉਦਘਾਟਨ ਕੀਤਾ ਜਾਵੇਗਾ। ਗੱਲਬਾਤ ਵੀ ਕਰਾਂਗੇ। ਅੱਜ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਕਿੰਨੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਇਹ ਜਿਹੜੀਆਂ ਅ, ਗਲੀ ਦਾ ਉਦਘਾਟਨ ਜਾਂ ਪਾਰਕ ਦਾ ਜਾਂ ਜਿਹੜੀ ਲੋਕ ਟਾਇਲ ਲਾਉਣ ਦਾ ਜਿਹੜਾ ਉਦਘਾਟਨ, ਕਿੰਨੀ ਦੇਰ ਤੋਂ ਲੋਕਾਂ ਦੀ ਮੰਗ ਸੀ। ਦੇਖ ਸਕਦੇ ਕਿ ਹਲਕਾ ਵਿਧਾਇਕ ਦਾ ਜਿਹੜਾ ਭਰਵਾਂ ਸਵਾਗਤ ਕੀਤਾ ਜਾ ਰਿਹਾ। ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਹੁਣ ਜਿਹੜਾ ਰਿਬਨ ਕੱਟ ਕੇ ਜਿਹੜਾ ਉਦਘਾਟਨ ਕੀਤਾ ਜਾਵੇਗਾ, ਕਿਉਂਕਿ ਲੰਬੇ ਸਮੇਂ ਤੋਂ ਕਲੋਨੀ ਵਾਸੀਆਂ ਨੇ ਜੋ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਸਾਡੀ ਕਲੋਨੀ ਨਿਵਾਸੀਆਂ ਦੀ ਜਿਹੜੀ ਮੰਗ ਸੀਗੀ, ਅੱਜ ਜਿਹੜਾ ਜਿਹੜੀ ਮੰਗ ਸੀ ਅੱਜ ਪੂਰੀ ਹੋ ਚੁੱਕੀ ਹੈ। ਅੱਜ ਦੇਖ ਸਕਦੇ ਕਿ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਉਦਘਾਟਨ ਜਿਹੜਾ ਕਰ ਦਿੱਤਾ ਗਿਆ ਵਾ। ਹੁਣ ਜਿਹੜੀਆਂ ਗਲੀਆਂ ਨੇ ਜਾਂ ਪਾਰਕ ਹੈ, ਜਲਦੀ ਹੀ ਤਿਆਰ ਹੋ ਕੇ ਲੋਕਾਂ ਦੇ ਸਬੂਤ ਜਿਹੜੀ ਕੀਤੀ ਜਾਵੇ। ਦੇਖ ਸਕਦੇ ਕਿ ਤਸਵੀਰਾਂ ਦੇ ਵਿੱਚ ਹੁਣ ਹਲਕਾ ਵਿਧਾਇਕ ਦਾ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਤੇ ਨਾਲ ਹੀ ਸਰਪੰਚ ਅਮਨਦੀਪ ਸਿੰਘ ਸੰਧੂ ਦਾ ਇਹਨਾਂ- ਗੱਲਬਾਤ ਕਰਾਂਗੇ ਕਿ ਜਿਹੜੀ ਡਿਮਾਂਡ ਸੀ, ਜਿਹੜੀ ਮੰਗ ਸੀ ਲੋਕਾਂ ਦੀ, ਕਲੋਨੀ ਵਾਲਿਆਂ ਦੀ, ਕਿੰਨੇ ਚਿਰ ਤੋਂ ਸੀਗੀ। ਸਾਡੇ ਨਾਲ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਮੌਜੂਦ ਨੇ। ਦੇਖ ਸਕ ਦੇਖ ਸਕਦੇ ਕਿ ਤਸਵੀਰਾਂ ਦੇ ਵਿੱਚ ਜਿਹੜਾ ਉਦਘਾਟਨ ਜਿਹੜਾ ਕਰ ਦਿੱਤਾ ਗਿਆ ਐਮਐਲਏ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਗ੍ਰਾਮ ਪੰਚਾਇਤ ਜਿਹੜਾ ਬਾਦੀ ਡੇਰਾ ਬਾਬਾ ਦੀਪ ਸਿੰਘ ਦੇ ਵਿੱਚ ਪਾਰਕ ਅਤੇ ਗਲੀਆਂ ਦਾ ਜਿਹੜਾ ਉਦਘਾਟਨ ਕੀਤਾ ਗਿਆ। ਸਾਡੇ ਨਾਲ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਡਾਕਟਰ ਸਾਹਿਬ, ਕਿੰਨੀ ਦੇਰ ਤੋਂ ਮੰਗ ਸੀ ਕਲੋਨੀ ਵਾਸੀਆਂ ਦੀ, ਅੱਜ ਜਿਹੜੀ ਪੂਰੀ ਹੋ ਚੁੱਕੀ ਹੈ, ਕੀ ਕਹਿਣਾ ਚਾਹੋਗੇ?
ਹਲਕਾ ਪੱਛਮੀ ਦੇ ਵਿੱਚ ਵਿਕਾਸ ਦੀਆਂ ਲੀਹਾਂ ਨੂੰ ਅੱਗੇ ਤੋਰਦੇ ਹੋਏ ਸਾਡੀ ਹਲਕਾ ਪੱਛਮੀ ਦੀ ਪੰਚਾਇਤ ਬਾਬਾ ਦਰਸ਼ਨ ਸਿੰਘ ਵਿਖੇ ਸਰਪੰਚ ਅਮਨਦੀਪ ਸਿੰਘ, ਸਮੁੱਚੀ ਪੰਚਾਇਤ, ਇਲਾਕੇ ਦੇ ਮੋਹਤਬਰ ਸੱਜਣ, ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਦੀ ਚਿਰੋਕਣੀ ਮੰਗ ਸੀ ਕਿ ਜਿਹੜੀਆਂ ਸਾਡੀਆਂ ਗਲੀਆਂ ਤੇ ਸਾਡੀਆਂ ਪਾਰਕਾਂ ਦਾ ਨਿਰਮਾਣ ਨਹੀਂ ਹੋ ਰਿਹਾ ਸੀ। ਸੋ ਅਸੀਂ ਹੁਣ ਕਾਰਪੋਰੇਸ਼ਨ ਤੋਂ ਆ- ਆਪਣੇ ਅ, ਪੰਚਾਇਤ ਦੇ ਵਿੱਚੋਂ ਆਰਡਰ ਲਵਾ ਕੇ ਅ, ਪੰਚਾਇਤ ਵਿਭਾਗ ਚੋਂ ਤੇ ਪੰਜਾਬ ਸਰਕਾਰ ਨੇ ਇਹਨਾਂ ਦੀਆਂ ਗਲੀਆਂ ਦਾ ਤੇ ਇਹਨਾਂ ਦੀਆਂ ਪਾਰਕਾਂ ਦਾ ਜਿਹੜਾ ਕੰਮ ਦਾ ਅੱਜ ਉਦਘਾਟਨ ਕੀਤਾ। ਸੋ ਮੈਂ ਸਰਪੰਚ ਸਾਹਿਬ ਨੂੰ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੇ ਗੱਲ ਕਰੀਏ ਪਿਛਲੀਆਂ ਸਰਕਾਰਾਂ ਵੱਲੋਂ ਕਿੰਨਾ ਕੁ ਇੱਥੇ ਵਿਕਾਸ ਕੀਤਾ ਗਿਆ ਸੀ ਜਾਂ ਤੁਹਾਡੀ ਸਰਕਾਰ ਆਉਣ ਤੋਂ ਬਾਅਦ ਹੀ ਇਹ ਕਲੋਨੀ ਦਾ ਜਿਹੜਾ ਵਿਕਾਸ ਕੀਤਾ ਗਿਆ?
ਵੇਖੋ ਜੀ, ਮੈਂ ਕੀ ਦੱਸਣਾ, ਪਿਛਲੇ ਆ ਬਜ਼ੁਰਗ ਇੱਥੇ ਪਿਛਲੇ ਪੱਚੀ ਤੀਹ ਸਾਲਾਂ ਤੋਂ ਰਹਿ ਰਹੇ ਨੇ। ਇਹ ਕਹਿੰਦੇ ਕਿ ਜਦੋਂ ਦੇ ਅਸੀਂ ਆਏ ਉਦੋਂ ਦੀ ਗਲੀ ਕੋਈ ਬਣੀ ਹੀ ਨਹੀਂ।
ਜਿਹੜੀ ਇਹਨਾਂ ਆਪਣੇ ਕੋਲੋਂ ਬਣਾ ਲਈ ਉਹੀ ਬਣੀ ਹੈ, ਦੁਬਾਰਾ ਕੋਈ ਬਣੀ ਨਹੀਂ। ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਜਿਹੜੀਆਂ ਗਲੀਆਂ ਦੀ ਸ਼ੁਰੂਆਤ ਹੋਈ ਆ ਤੇ ਅੱਜ ਇਹ ਲੋਕ ਬਹੁਤ ਖੁਸ਼ ਨੇ। ਇਹ ਅੰਕਲ ਜੀ ਮੈਂ ਪੱਚੀ ਤੀਹ ਸਾਲ ਤੋਂ ਸਾਰਿਆਂ ਨੂੰ ਜਾਣਦਾ, ਲੇਕਿਨ ਇਹਨਾਂ ਦੀ ਇੱਕੋ ਡਿਮਾਂਡ ਹੈ ਕਿ ਸਾਡਾ ਜਿਹੜਾ ਰਹਿਣ ਸਹਿਣ ਦਾ ਢੰਗ ਹੈ ਬਹੁਤ ਇੱਥੇ ਮਾੜਾ ਹੋ ਚੁੱਕਾ ਹੈ ਤੇ ਸਾਡੀਆਂ ਗਲੀਆਂ, ਸਾਡੀਆਂ ਪਾਰਕਾਂ, ਸਾਡਾ ਵਾਟਰ ਸਪਲਾਈ, ਸਾਡੀ ਸੀਵਰੇਜ ਸਪਲਾਈ ਦਾ ਬਹੁਤ ਮੰਦਾ ਹਾਲ ਸੀ। ਸੋ ਹੌਲੀ ਹੌਲੀ ਕਰਕੇ ਸਾਰੇ ਕੰਮ ਜਿਹੜੇ ਆ ਇਹਨਾਂ ਦੇ ਸਿਰੇ ਚੜ੍ਹ ਗਏ ਆ ਤੇ ਕੁਝ ਗਲੀਆਂ ਨਾਲੀਆਂ ਰਹਿ ਗਈਆਂ ਸੀ ਜਾਂ ਕੁਝ ਪਾਰਕਾਂ ਰਹਿ ਗਈਆਂ ਸੀ, ਅੱਜ ਉਹਨਾਂ ਦਾ ਉਦਘਾਟਨ ਵੀ ਕਰ ਦਿੱਤਾ ਤੇ ਇਲਾਕਾ ਨਿਵਾਸੀ ਬਹੁਤ ਖੁਸ਼ ਨੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਆਮ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਆਮ ਲੋਕਾਂ ਦੇ ਜੀਵਨ ਤੇ ਲੱਗ ਰਿਹਾ।
ਜਿਹੜੀ ਗੱਲ ਕਰੀਏ ਅ, ਹਲਕਾ ਅ, ਤੁਹਾਡੇ ਵੱਲੋਂ ਜਿਹੜੇ ਹੋਰ ਵੀ ਗਲੀਆਂ ਨੇ ਬਾਬਾ ਦਰਸ਼ਨ ਸਿੰਘ ਐਵਨਿਊ ਦੇ ਵਿੱਚ, ਉਹ ਵੀ ਕਾਫੀ ਕੱਚੀਆਂ ਪਈਆਂ ਨੇ, ਹਜੇ ਬਣੀਆਂ ਨਹੀਂ ਹੈ, ਕਾਫੀ ਅਧੂਰਾ ਕੰਮ ਜਿਹੜਾ ਰਹਿ ਗਿਆ।
ਵੇਖੋ ਜੀ, ਸਰਪੰਚ ਸਾਹਿਬ ਨੂੰ ਗ੍ਰਾਂਟਾਂ ਦੇ ਖੁੱਲ੍ਹੇ ਗੱਫੇ ਦਿੱਤੇ ਆ। ਜਿਹੜੀ ਜਿਹੜੀ ਸਰਪੰਚ ਸਾਹਿਬ ਉਂਗਲ ਕਰਨਗੇ ਗਲੀ ਉਹ ਪੱਕੀ ਹੁੰਦੀ ਜਾਊਗੀ, ਕਿਉਂਕਿ ਪੂਰੀ ਪੰਚਾਇਤ ਜਿਹੜੀ ਆ ਪੂਰੀ ਖੁਸ਼ ਆ, ਸਾਰੀ ਦੀ ਟੋਟਲੀ ਪੰਚਾਇਤ ਜਿਹੜੀ ਆਮ ਆਦਮੀ ਪਾਰਟੀ ਦੀ ਪੰਚਾਇਤ ਆ। ਸੋ ਇਹ ਸਰਪੰਚ ਸਾਹਿਬ ਨੇ ਮੇਰੇ ਧਿਆਨ ਵਿੱਚ ਜੋ ਜੋ ਵੀ ਲਿਆਂਦਾ, ਮੈਂ ਉਹਨਾਂ ਵਾਸਤੇ ਇਹਨਾਂ ਨੂੰ ਖੁੱਲ੍ਹੇ ਗੱਫੇ ਦਿੱਤੇ ਆ, ਉਹ ਦਿੱਤੇ ਆ। ਤੇ ਜੇ ਉਹ ਗੱਫੇ ਤੇ ਥੁੜਦੇ ਜਾਪੇ ਤਾਂ ਫੇਰ ਦੇ ਦਾਂਗੇ ਗੱਫਾ, ਪੰਜਾਬ ਸਰਕਾਰ ਕੋਲ ਵਾਧੂ ਪੈਸੇ ਪਏ ਆ।
ਤੁਹਾਡੇ ਕੁਝ ਮੈਂਬਰ ਵੀ ਨੇ ਜਿਹੜੇ ਸਰਪੰਚ ਸਾਹਿਬ ਦੇ ਮੈਂਬਰ ਨੇ, ਉਹਨਾਂ ਦੀ ਸੋ ਗਲੀਆਂ ਵੀ ਅਧੂਰੀਆਂ ਰਹਿ ਗਈਆਂ, ਉਹਨਾਂ ਦੀ ਮੰਗ ਹੈ ਕਿ ਇਹ ਜਿਹੜੀ ਸਾਡੀ ਗਲੀ ਅ, ਬਣਾਈ ਜਾਵੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਨਾ ਹੀ ਤੇ ਕੋਈ ਵਿਤਕਰੇ ਨਾ ਕੋਈ ਕੰਮ ਕੀਤਾ। ਜੇ ਛੇ ਸੌ ਯੂਨਿਟ ਬਿਜਲੀ ਦਿੱਤੀ ਉਹ ਵੀ ਸਾਰਿਆਂ ਨੂੰ ਇੱਕੋ ਜੀ, ਜੇ ਮੁਹੱਲਾ ਕਲੀਨਿਕ ਖੋਲ੍ਹੇ ਉਹ ਵੀ ਸਾਰਿਆਂ ਲਈ ਇੱਕੋ ਜਿਹੇ, ਜੇ ਅਸੀਂ ਆਪਣਾ ਸਕੂਲ ਖੋਲ੍ਹੇ ਉਹ ਵੀ ਸਾਰਿਆਂ ਲਈ ਇੱਕੋ ਜਿਹੇ, ਜੇ ਪੰਚਾਇਤਾਂ ਨੂੰ ਗੱਫੇ ਦਿੱਤੇ ਉਹ ਵੀ ਇੱਕੋ ਜਿਹੇ। ਸੋ ਅਸੀਂ ਕਦੀ ਪੱਖਪਾਤ ਨਹੀਂ ਕੀਤਾ, ਚਾਹੇ ਉਹ ਕਾਂਗਰਸ ਦਾ ਚਾਹੇ ਉਹ ਅਕਾਲੀਆਂ ਦਾ, ਸਾਨੂੰ ਨਹੀਂ। ਪਿਛਲੇ ਦੋ ਹਜ਼ਾਰ ਬਾਈ 'ਚ ਨਹੀਂ ਵੋਟਾਂ ਪਾਈਆਂ, ਦੋ ਹਜ਼ਾਰ ਸਤਾਈ 'ਚ ਪਾ ਦੇਣਗੇ। ਹੁਣ ਸਰਪੰਚ ਨੂੰ ਵੋਟਾਂ ਪਾ ਕੇ ਲੋਕਾਂ ਨੇ ਸਰਪੰਚ ਬਣਾਇਆ ਤਾਂ ਹੀ ਸਰਪੰਚ ਬਣਿਆ ਨਾ, ਤੇ ਜਿਨ੍ਹਾਂ ਨੇ ਨਹੀਂ ਪਾਈਆਂ ਉਹ ਅਗਲੀ ਵਾਰੀ ਪਾ ਦੇਣਗੇ, ਕੋਈ ਗੱਲ ਨਹੀਂ, ਪਰ ਕੰਮ ਸਾਰਿਆਂ ਦਾ ਹੋਊਗਾ, ਕੋਈ ਪੱਖਪਾਤੀ ਰੁਪਈਆ ਨਹੀਂ। ਇਹ ਉਹਨਾਂ ਦਾ ਵੀ ਸਰਪੰਚ ਹੈ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ, ਮੈਂ ਉਹਨਾਂ ਦਾ ਵੀ ਐਮ ਐਲ ਏ ਹਾਂ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਾਈਆਂ। ਇਸ ਕਰਕੇ ਮੇਰੇ ਵੱਲੋਂ ਦਰਵਾਜ਼ੇ ਖੁੱਲ੍ਹੇ ਆ, ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਆ ਕੇ ਕੰਮ ਲੈ ਸਕਦਾ। ਕੋਈ ਮੈਂ ਪਾਰਸ਼ੈਲਿਟੀ ਕਦੇ ਨਹੀਂ ਕੀਤੀ, ਨਾ ਹੀ ਸਾਡੇ ਸਰਪੰਚ ਵੱਲੋਂ ਕੀਤੀ ਜਾਊਗੀ।
ਜੇ ਗੱਲ ਕਰੀਏ ਤੇ ਹੁਣ ਜਿਹੜੀਆਂ ਗਲੀਆਂ ਰਹਿ ਗਈਆਂ ਨੇ ਬਾਬਾ ਦਰਸ਼ਨ ਸਿੰਘ ਅ, ਐਵਨਿਊ ਦੀਆਂ, ਕਿੰਨੀ ਦੇਰ ਤੱਕ ਜਿਹੜੀਆਂ ਸਾਰੀਆਂ ਕੰਪਲੀਟ ਹੋ ਜਾਣਗੀਆਂ? ਜਿਹੜਾ ਕਿ ਇਹਦਾ ਲਾਂਭਾ ਵਾ ਉਹ ਕਿੰਨੀ ਤੱਕ ਪੂਰਾ ਕੀਤਾ ਜਾਏਗਾ?
ਵੇਖੋ ਜੀ, ਸਰਪੰਚ ਸਾਹਿਬ ਨੇ ਠੇਕੇਦਾਰ ਦੇ ਥਰੂ ਕੰਮ ਸ਼ੁਰੂ ਕਰਵਾ ਦਿੱਤਾ ਤੇ ਜਿਹੜੀ ਵੀ ਰਹਿ ਗਈ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਰਾ ਦਿੱਤੀ ਜਾਊਗੀ, ਲੇਕਿਨ ਕੋਈ ਵੀ ਵਿਕਾਸ ਦਾ ਕੰਮ ਅਧੂਰਾ ਨਹੀਂ ਛੱਡਿਆ ਜਾਊਗਾ।
ਇੱਕ ਨੰਬਰ ਗਲੀ ਦੀ ਗੱਲ ਕਰਾਂ ਤੇ ਉੱਥੋਂ ਲੋਕਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਕਾਫੀ ਲੰਬੇ ਸਮੇਂ ਤੋਂ ਕੋਈ ਆਉਂਦਾ, ਸਾਡਾ ਰਿਸ਼ਤੇਦਾਰ ਵੀ ਆਉਂਦਾ, ਮੀਂਹ ਪੈਂਦਾ ਤਾਂ ਕਾਫੀ ਚਿੱਕੜ ਹੋ ਜਾਂਦਾ ਵਾ, ਉਹਦੀ ਡਿਮਾਂਡ ਕਦੋਂ ਤੱਕ ਪੂਰੀ ਕੀਤੀ ਜਾਊ?
ਵੇਖੋ ਜੀ, ਹੁਣ ਤਾਂ ਸ਼ੁਰੂ ਕੰਮ ਹੋ ਗਿਆ, ਬਸ ਹੁਣ ਚੱਲਦੇ ਚੱਲਦੇ ਆਪਾਂ ਛੇ ਤੋਂ ਸ਼ੁਰੂ ਕਰਕੇ ਇੱਕ ਤੱਕ ਜਾਣਾ ਹੀ ਆ ਸਾਰੀਆਂ। ਜੇ ਉਹਨਾਂ ਦੀ ਕੋਈ ਡਿਮਾਂਡ ਪਰਸਨਲ ਹੈਗੀ ਆ, ਮੰਨ ਲਓ ਕੋਈ ਸੀਵਰੇਜ ਦਾ, ਕੋਈ ਪਾਣੀ, ਕੋਈ ਇਹੋ ਜਿਹੀ ਹੈਗੀ ਡਿਮਾਂਡ, ਉਹ ਵੀ ਪੂਰੀ ਜ਼ਰੂਰ ਕਰਾਂਗੇ। ਬਾਕੀ ਕੋਈ ਨਹੀਂ, ਇੱਕ ਨੰਬਰ ਆ, ਦੋ ਨੰਬਰ, ਚਾਹੇ ਛੇ ਨੰਬਰ ਹੈ, ਚਾਹੇ ਦਸ ਨੰਬਰ ਹੈ, ਸਾਰੀਆਂ ਹੀ ਬਣ ਗਈਆਂ।
ਅ, ਅਮਨਦੀਪ ਜੀ, ਕੀ ਕਹਿਣਾ ਚਾਹੋਗੇ? ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀ ਕਲੋਨੀ ਵਾਲਿਆਂ ਦੀ, ਅੱਜ ਐਮਐਲਏ ਸਾਹਿਬ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਜੀ, ਪਿਛਲੇ ਬਹੁਤ ਲੰਮੇ ਸਮੇਂ ਤੋਂ ਡਿਮਾਂਡ ਸੀ ਆਪਣੀ ਗਲੀਆਂ ਦੀ, ਸੜਕਾਂ ਦੀ, ਜੋ ਕਿ ਪਿਛਲੀਆਂ ਸਰਕਾਰਾਂ ਨੇ ਜੋ ਵੀ ਡਿਮਾਂਡ ਰੱਖੀ ਪਰ ਜਨਤਾ ਦੀ ਪੂਰੀ ਨਹੀਂ ਹੋ ਸਕੀ।
ਤੇ ਜਦੋਂ ਦੇ ਚਲੋ ਸਾਡੀ ਇਹ ਸਰਕਾਰ ਆਈ, ਉਹਨਾਂ ਮੈਂ ਸਰਪੰਚ ਬਣੇ ਸਾਲ ਪਹਿਲਾਂ ਜੀ, ਔਰ ਸਾਰਿਆਂ ਨੂੰ ਵੱਡੀ ਗੱਲ ਕਦੀ ਇਸ ਹਲਕੇ ਨੂੰ ਕਦੀ ਗ੍ਰਾਂਟ ਹੀ ਨਹੀਂ ਸੀ ਆਈ।
ਗ੍ਰਾਂਟ ਹੀ ਨਹੀਂ ਆਈ।
ਹਾਂਜੀ, ਵੈਸਟ ਹਲਕੇ ਨੂੰ ਪਹਿਲੀ ਵਾਰੀ ਗ੍ਰਾਂਟ ਆਈ ਆ ਆਮ ਆਦਮੀ ਪਾਰਟੀ ਆਉਣ ਤੇ। ਔਰ ਸਾਡੇ ਡਾਕਟਰ ਸਾਹਿਬ ਜਸਬੀਰ ਸਿੰਘ ਸੰਧੂ ਸਾਹਿਬ, ਮੈਂ ਤਾਂ ਜਦੋਂ ਵੀ ਕੋਈ ਡਿਮਾਂਡ ਰੱਖਾਂ ਜਾ ਕੇ ਮੇਰੀ ਪਹਿਲ ਦੇ ਆਧਾਰ ਤੇ ਪੂਰੀ ਹੁੰਦੀ ਹੈ। ਬੜੇ ਚਿਰ ਤੋਂ ਡਿਮਾਂਡ ਸੀ ਆ ਗਲੀਆਂ ਦੀ, ਪਾਰਕਾਂ ਦੀ, ਜਿਹੜੀ ਕਿ ਹੁਣ ਪੂਰੀ ਹੋਣ ਜਾ ਰਹੀ ਹੈ ਜੀ।
ਕੀ ਪਿਛਲੇ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਉਦੋਂ ਤੱਕ ਕੀ ਕੀਤਾ? ਕੋਈ ਇੱਟ ਨਹੀਂ ਲਗਾਈ ਗਈ ਜਾਂ ਕੋਈ ਉਦਘਾਟਨ ਨਹੀਂ ਕੀਤਾ ਗਿਆ?
ਮੈਨੂੰ ਪੁੱਛਣ ਦੀ ਤਾਂ ਲੋੜ ਹੀ ਨਹੀਂ, ਤੁਸੀਂ ਵੇਖ ਸਕਦੇ ਇਲਾਕੇ ਦਾ ਹਾਲ ਦੇਖ ਸਕਦੇ ਜੀ, ਪਾਰਕ ਦਾ ਹਾਲ ਦੇਖ ਸਕਦੇ ਜੀ, ਮੈਨੂੰ ਪੁੱਛਣ ਦੀ ਲੋੜ ਹੀ ਨਹੀਂ। ਆਹ ਤਾਂ ਹੁਣ ਜਦੋਂ ਆਹ ਸਾਡੀ ਸਰਕਾਰ ਆ ਜੀ ਜਾਂ ਹੁਣ ਅਸੀਂ ਸਰਪੰਚ ਬਣੇ ਜੀ, ਐਮ ਐਲ ਏ ਸਾਹਿਬ ਦਾ ਸਾਨੂੰ ਸਾਥ ਮਿਲਿਆ ਤੇ ਹੁਣ ਸ਼ੁਰੂਆਤ ਵੀ ਕੀਤੀ, ਉਦਘਾਟਨ ਵੀ ਹੋਣ ਡਿਆ, ਇਸ ਕੰਮ ਵੀ ਤੁਹਾਡੇ ਸਾਹਮਣੇ ਚੱਲਣ ਡਿਆ ਦੇਖੋ। ਤੇ ਜਿਹੜੇ ਵੀ
ਕਦੋਂ ਤੁਸੀਂ ਡਿਮਾਂਡ ਰੱਖੀ ਸੀ ਐਮਐਲਏ ਸਾਹਿਬ ਦਾ, ਕਦੋਂ ਕੰਮ ਤੁਹਾਡਾ ਪੂਰਾ ਕਰ ਦਿੱਤਾ ਗਿਆ?
ਨਹੀਂ, ਅਸੀਂ ਤੇ ਜੀ ਆਹ ਮ- ਸਵਾ ਸਾਲ ਹੋਏ ਸਰਪੰਚ ਸਾਹਿਬ ਸਰਪੰਚ ਬਣਿਆ ਨੂੰ। ਜਦੋਂ ਦੇ ਅਸੀਂ ਜਾਂਦੇ ਸੀ, ਕਈ ਪਹਿਲੇ ਵੀ ਚਲੋ ਸਰਕਾਰਾਂ ਰਹੀਆਂ, ਸਰਪੰਚ ਰਹੇ ਨੇ, ਤੇ ਪਤਾ ਨਹੀਂ ਜਾਂ ਉਹਨਾਂ ਦੀ ਮਿਹਨਤ ਜਾਂ ਜਾਂ ਸਰਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ ਤੇ ਆਹ ਇਲਾਕੇ ਦਾ ਆਹ ਹਾਲ ਹੈ। ਜਦੋਂ ਦੀ ਹੁਣ ਜਦੋਂ ਦੀ ਸਰਪੰਚ ਬਣੇ, ਐਮ ਐਲ ਏ ਸਾਹਿਬ ਦਾ ਸਾਥ ਹੈ ਜੀ, ਡਾਕਟਰ ਸਾਹਿਬ ਦਾ, ਉਦੋਂ ਦਾ ਸਾਡੇ ਹਲਕੇ ਦਾ ਵਿਕਾਸ ਹੋ ਰਿਹਾ ਜੀ। ਤੇ ਮੈਂ ਤੇ ਜਿੰਨੇ ਵੀ ਜੰਗੀ ਪੱਧਰ ਤੇ ਲਾਈਟਾਂ ਦਾ, ਗਲੀਆਂ ਦਾ ਕੰਮ ਹੈ, ਕਿਹੜੇ ਜੀ ਗਲੀਆਂ ਲਾਈਟਾਂ ਤੇ ਆਪਣੇ ਪਾਰਕਾਂ ਦਾ ਜਾਂ ਸੀਵਰੇਜ ਦਾ ਜੀ, ਉਹ ਚੱਲਣ ਡਿਆ ਜੀ।
ਪਹਿਲੀ ਜਿਹੜੀਆਂ ਸਰਕਾਰਾਂ ਸੀ, ਜਿਹੜੇ ਪਹਿਲੇ ਸਰਪੰਚ ਸੀ, ਉਹਨਾਂ ਵੱਲੋਂ ਕੀ ਕੀਤਾ ਗਿਆ? ਕੋਈ ਵਿਕਾਸ ਨਹੀਂ ਕੀਤਾ ਗਿਆ ਜਾਂ ਕੋਈ ਲਾਈਟਾਂ ਨਹੀਂ ਲਗਾਈਆਂ ਗਈਆਂ, ਜਿਹੜੀਆਂ ਤੁਹਾਡੀ ਸਰਕਾਰ ਆਉਣ ਤੋਂ ਬਾਅਦ ਹੀ ਲਾਈਟਾਂ ਲਗਾਈਆਂ ਗਈਆਂ?
ਉਹ ਜੀ ਦੇਖੋ ਤੁਹਾਡੇ ਸਾਹਮਣੇ ਜੇ ਕੰਮ ਹੋਇਆ ਹੁੰਦਾ ਤਾਂ ਫਿਰ ਲੋਕਾਂ ਨੂੰ ਇੰਨੀ ਲੋ- ਇੰਨਾ ਕੀ ਸੀ ਹੈ ਨਾ। ਤੇ ਹੁਣ ਜੇ ਕੰਮ ਹੋ ਰਿਹਾ ਜੀ, ਲੋਕੀ ਵੀ ਸਾਥ ਦੇ ਰਹੇ, ਚਲੋ ਸਾਨੂੰ ਸਾਰਿਆਂ ਨਾਲੋਂ ਵੱਡੀ ਸਰਕਾਰ ਸਾਥ ਦੇ ਰਹੀ, ਸਾਡੇ ਐਮ ਐਲ ਏ ਸਾਹਿਬ ਸਾਥ ਦੇ ਰਹੇ, ਕੰਮ ਹੋ ਰਿਹਾ ਜੀ। ਬਾਕੀ ਇਹ ਜੀ ਚਲੋ ਆਪ- ਆਪ ਸਰਪੰਚ ਦੇ ਆਪਣੇ ਸਿਰ ਤੇ ਵੀ ਹੁੰਦਾ ਜੀ, ਮਿਹਨਤ ਕਰਕੇ ਜਾ ਕੇ ਐਮ ਐਲ ਏ ਕੋਲ ਜਾਣਾ ਜੀ, ਕਹਿਣਾ ਜੀ ਆਪਣੀ ਡਿਮਾਂਡਾਂ ਰੱਖਣੀ ਪਿੰਡ ਦੀਆਂ ਜੀ, ਮੇਰੇ ਗਲੀਆਂ ਦੀਆਂ, ਨਾਲੀਆਂ ਦੀਆਂ, ਸਕੂਲਾਂ ਦੀਆਂ, ਪਾਰਕਾਂ ਦੀਆਂ, ਤੇ ਤਾਂ ਹੀ ਫਿਰ ਗੌਰਮੈਂਟ ਸਾਥ ਦਿੰਦੀ ਜੀ। ਬਾਕੀ ਸਾਡੇ ਤੇ ਐਮ ਐਲ ਏ ਸਾਹਿਬ ਪੱਛਮੀ ਹਲਕੇ ਦੇ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ, ਜੋ ਵੀ ਜਾਈਏ ਤੇ ਪਹਿਲ ਦੇ ਆਧਾਰ 'ਤੇ ਸਾਡਾ ਕੰਮ ਹੁੰਦਾ ਜੀ।
ਮੈਂ ਆਪਾਂ ਦੇਖਣ ਨੂੰ ਆਇਆ ਕਿ ਜਿੰਨਾ ਵੀ ਵਿਕਾਸ ਹੈ ਤੁਹਾਡੀ ਕਲੋਨੀ ਦਾ ਕੀਤਾ ਜਾ ਰਿਹਾ, ਕੁਝ ਅਧੂਰੇ ਕੰਮ ਰਹਿ ਗਏ ਨੇ, ਉਹਨਾਂ ਅੱਗੇ ਡਿਮਾਂਡ ਰੱਖੀ ਜਿਹੜੇ ਅਧੂਰੇ ਰਹਿ ਗਏ ਨੇ ਉਹ ਵੀ ਜਲਦ ਤੋਂ ਜਲਦ ਪੂਰੇ ਕੀਤੇ ਜਾਣ।
ਹਾਂਜੀ ਹਾਂਜੀ, ਜਲਦ ਤੋਂ ਜਲਦ ਪੂਰੇ ਕੀਤੇ ਜਾ ਰਹੇ ਜੀ। ਹੁਣ ਆਲਰੇਡੀ ਕੰਮ ਸਾਡੇ ਚੱਲ ਰਹੇ ਜੀ, ਗਲੀਆਂ ਦਾ ਚੱਲ ਰਿਹਾ, ਪਾਰਕਾਂ ਚੱਲ ਰਿਹਾ ਜੀ, ਲਾਈਟਾਂ ਦਾ ਸਾਡਾ ਚੱਲ ਰਿਹਾ, ਸੋਲਰ ਲਾਈਟਾਂ ਲੱਗੀਆਂ ਜੀ, ਨਾਲ ਆਪਣੇ ਪਬਲਿਕ ਦਾ ਸਹਿਯੋਗ ਹੈ ਜੀ, ਇਲਾਕਾ ਵਾਸੀਆਂ ਦਾ ਸਹਿਯੋਗ ਹੈ ਜੀ।
ਕੁਝ ਲੋਕ ਜਿਹੜੇ ਅ, ਕਲੋਨੀ ਦੇ ਕੁਝ ਨਾਰਾਜ਼ ਆ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਦੋਂ ਤੱਕ ਉਹਨਾਂ ਦਾ ਕੰਪਲੀਟ ਕਰਤਾ ਜਾਊਗਾ?
ਇਹ ਮੈਂ ਤਾਂ ਕਹੂੰਗਾ ਨਾਰਾਜ਼ ਹੋਣ ਦੀ ਕਿਸੇ ਨੂੰ ਵੀ ਲੋੜ ਨਹੀਂ ਜੀ, ਹਰ ਕਿਸੇ ਦੀ ਗਲੀ ਦਾ ਵਿਕਾਸ ਦਾ ਹਰ ਕਿਸੇ ਦਾ ਕੰਮ ਹੋਏਗਾ ਜੀ, ਮੈਂ ਕਿਸੇ ਨੂੰ ਨਾਰਾਜ਼ ਨਹੀਂ ਹੋਣ ਦਿੰਦਾ। ਬਾਕੀ ਚਲੋ ਪਰਮਾਤਮਾ ਦਾ ਸਾਥ ਚਾਹੀਦਾ ਜੀ, ਐਮ ਐਲ ਏ ਸਾਹਿਬ ਸਾਨੂੰ ਸਾਥ ਦੇਣ ਦੇ, ਸਾਡੀ ਸਰਕਾਰ ਸਾਡੇ ਨਾਲ ਹੈ ਜੀ।
ਦੋ ਦੋ ਹਜ਼ਾਰ ਸਤਾਈ ਦੀ ਗੱਲ ਕਰਾਂ, ਕਿਸ ਤਰ੍ਹਾਂ ਤੁਸੀਂ ਡਟ ਕੇ ਮੁਕਾਬਲਾ ਕਰੋਗੇ, ਹੁਣ ਸਰਕਾਰ ਕਿਸ ਤਰ੍ਹਾਂ ਬਣਾਓਗੇ?
ਵੇਖੋ ਜੀ, ਅਸੀਂ ਸਾਨੂੰ ਪਤਾ ਹੈ ਜੀ ਲੱਪੀ ਲੋਕਾਂ ਨੇ ਸਾਡੀ ਮਦਦ ਕਰਨੀ ਹੈ, ਸਾਡੀ ਸਾਡੇ ਹੱਕ ਦੇ ਭੁਗਤਣਗੇ ਜੀ, ਜਿਹੜੇ ਕੰਮ ਕੰਮ ਕਰਾਂਗੇ, ਸਾਡੇ ਆਲਰੇਡੀ ਕੰਮ ਚੱਲ ਰਹੇ, ਲੋਕਾਂ ਨੂੰ ਪਤਾ ਹੀ ਹੈ ਜੀ। ਅਸੀਂ ਤਾਂ ਕਹਾਂਗੇ ਜੀ ਅਸੀਂ ਕੰਮ ਕੀਤਾ, ਸਾਨੂੰ ਵੋਟ ਪਾਓ ਜੀ। ਬਾਕੀ ਸਾਡੇ ਕੰਮ ਦੇ ਹਿਸਾਬ ਦੇ ਨਾਲ ਹੀ ਸਾਨੂੰ ਲੋਕਾਂ ਨੂੰ ਪਤਾ ਵੀ ਸਾਡੇ ਕੰਮ ਹੋ ਰਹੇ, ਅਗਾਂਹ ਵੀ ਹੋਣਗੇ, ਔਰ ਤੇ ਸਾਨੂੰ ਪੂਰੀ ਆਸ ਸਤਾਈ ਦੇ ਵਿੱਚ ਫੇਰ ਆਵਾਂਗੇ ਜੀ।
ਜਿਹੜੀ ਪੰਜਾਬ ਸਰਕਾਰ ਸਹੂਲਤਾਂ ਦੇ ਰਹੀ ਹੈ, ਸਾਰੀਆਂ ਸਹੂਲਤਾਂ ਤੁਹਾਡੀ ਕਲੋਨੀ ਨੂੰ ਮਿਲਦੀਆਂ ਪਈਆਂ ਨੇ ਜਾਂ ਕੋਈ ਫੰਡ ਦਿੱਤੇ ਹੋਣ ਜਾਂ ਕੋਈ ਅ, ਕਾਰਡ ਬਣਾਏ, ਆਧਾਰ ਕਾਰਡ ਦੇ ਕੈਂਪ ਜਿਵੇਂ ਲੱਗਦੇ ਨੇ, ਉਹ ਸਾਰਾ ਸਹੂਲਤਾਂ ਮਿਲਦੀਆਂ ਪਈਆਂ ਤੁਹਾਡੀ ਕਲੋਨੀ ਨੂੰ?
ਹਾਂਜੀ ਹਾਂਜੀ ਜੀ, ਸਾਡੇ ਜੀ ਦਸ ਲੱਖ ਦੇ ਕਾਰਡ ਸਾਡੇ ਜੀ ਆਲਰੇਡੀ ਸਾਡੇ ਆ ਜੂਤ ਜੀ ਗੁਰਜੀਤ ਸਿੰਘ ਜੀ ਨਾਲ ਹੈ ਜੀ, ਸਾਡੇ ਮੈਂਬਰ ਸਾਹਿਬ ਜੀ ਨਾਲ ਜੀ, ਸਾਡੇ ਦਸ ਲੱਖ ਦੇ ਕਾਰਡ ਸਾਡੇ ਪ੍ਰੋਪਰ ਆਲਰੇਡੀ ਚੱਲ ਰਹੇ ਆ ਜੀ।
ਤੇ ਕੁਛ ਰੇੜ ਰਹਿੰਦੇ, ਬਾਕੀ ਕੰਮ ਵੀ ਚੱਲ ਰਿਹਾ ਜੀ। ਕਾਰਡ ਤੇ ਸਾਡੇ ਡੇਲੀ ਦੇ ਅਸੀਂ ਮਸ਼ੀਨਾਂ ਜੀ ਜਿਹੜੀ ਸਾਡੀਆਂ ਇੱਕ ਤੋਂ ਦੋ ਮਿਲਦੀਆਂ ਜੀ, ਅਸੀਂ ਆਪਣੇ ਪੂਰੇ ਕਰ ਰਹੇ ਜਿੰਨੇ ਵੀ ਕੰਮ ਹੈ ਜੀ।
ਜਿਹੜੀ ਵਿਰੋਧੀ ਧਿਰ ਪਾਰਟੀ ਹੈ, ਉਹ ਕਹਿੰਦੇ ਵੀ ਕਾਰਡ ਤੇ ਬੰਨੀ ਦੇ ਆਪਣੇ ਬੰਦਿਆਂ ਦੇ ਚਹੇਤਿਆਂ ਦੇ ਬਣਾ ਰਹੇ, ਕੋਈ ਇਦਾਂ ਦਾ ਮਾਮਲਾ ਆਇਆ ਸਾਹਮਣੇ?
ਦੇਖੋ ਜੀ, ਇਹ ਵਿਰੋਧੀ ਦਾ ਉਹਨਾਂ ਦਾ ਕੰਮ ਹੈ ਜੀ, ਸਾਨੂੰ ਕੰਮ ਹੈ ਅਸੀਂ ਆਪਣਾ ਕੰਮ ਕਰਨਾ ਜੀ। ਇਹ ਤਾਂ ਲੋਕ ਦੱਸਣਗੇ ਜੀ ਕੰਮ ਹੁੰਦੇ ਕਿ ਨਹੀਂ ਹੁੰਦੇ ਜੀ। ਉਹਨਾਂ ਗਰੀਬਾਂ ਨੂੰ ਪੁੱਛ ਕੇ ਦੇਖੋ ਜਿੰਨਾ ਕਦੇ ਦਸ ਹਜ਼ਾਰ ਦਾ ਇਲਾਜ ਨਹੀਂ ਹੁੰਦਾ, ਅੱਜ ਉਹਨਾਂ ਦਾ ਪੰਜ ਪੰਜ ਲੱਖ ਤੱਕ ਇਲਾਜ ਫ੍ਰੀ ਹੋ ਰਿਹਾ ਜੀ, ਆਪਣਾ ਹਰ ਇਲਾਜ ਕਰਾ ਰਿਹਾ ਜੀ।
ਕੁਲਦੀਪ ਸਿੰਘ ਧਾਰੀ ਵੱਲੋਂ ਵੀ ਕਾਨਫਰੰਸ ਕੀਤੀ ਗਈ, ਉਹਦੇ ਵਿੱਚ ਉਹਨਾਂ ਪਰਿਵਾਰਾਂ ਨੂੰ ਸਾਹਮਣੇ ਲੈ ਕੇ ਆਏ ਸੀ ਜਿਨ੍ਹਾਂ ਦਾ ਦਸ ਲੱਖ ਦਾ ਜਿਹੜਾ ਅ, ਸਹੂਲਤ ਦਿੱਤੀ ਇਸ ਕਾਰਡ ਦੀ, ਉੱਤੇ ਇਲਾਜ ਹੋਇਆ ਵਾ। ਜਿਹੜੇ ਵਿਰੋਧ ਕਰਦੇ ਨੇ, ਜਿਹੜੇ ਲੋਕ ਗੱਲਾਂ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਮੈਂ ਤਾਂ ਕਹਿੰਦਾ ਵਿਰੋਧ ਕਿਸੇ ਨੂੰ ਕਰਨਾ ਨਹੀਂ ਚਾਹੀਦਾ, ਕੰਮ ਦੇਖੋ ਜੀ, ਜਿਨ੍ਹਾਂ ਨੇ ਇਲਾਜ ਕਰਾ ਰਹੇ ਜਾਂ ਹੋ ਰਹੇ ਆ ਉਹਨਾਂ ਜਾ ਕੇ ਦੇਖੋ ਜੀ, ਉਹ ਦਸ ਲੱਖ ਦਾ ਕਾਰਡ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਜੀ। ਤੇ ਵਿਰੋਧੀ ਧਿਰ ਦਾ ਉਹਨਾਂ ਦਾ ਕੰਮ ਹੈ ਜੀ ਕਿਸੇ ਨੂੰ ਇਹ ਗਲਤ ਕਹਿਣਾ ਕਹੀ ਜਾਂਦੀ, ਸਾਨੂੰ ਤੇ ਸਾਡੇ ਕੰਮ ਨਾਲ ਸਾਡੇ ਕੰਮ ਹੋ ਰਹੇ, ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਹੋ ਰਹੇ, ਜਿਹੜੇ ਇਲਾਜ ਕਰਾ ਰਹੇ ਜੀ ਜਾਂ ਜਿਹਨਾਂ ਦੇ ਕੰਮ ਹੋ ਰਹੇ, ਉਹਨਾਂ ਨੂੰ ਤਾਂ ਪੁੱਛੋ। ਵਿਰੋਧੀ ਧਿਰ ਦਾ ਕੰਮ ਹੈ ਜੀ, ਉਹਨਾਂ ਨੇ ਕਹਿਣਾ ਕਹਿਣਾ ਹੁੰਦਾ ਜੀ।
ਅਗਰ ਤੁਸੀਂ ਆਪਣੀ ਕਲੋਨੀ ਦੇ ਵਿੱਚ ਲੋਕਾਂ ਦੇ ਕੰਮ ਕਰਨੇ ਹੋ, ਕਿੱਥੇ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ, ਕਿੱਥੇ ਮਿ- ਮਿਲਣਾ ਚਾਹੁਣ ਲੱਗ?
ਮੈਂ ਜੀ ਆਪਣੇ ਇਲਾਕੇ 'ਚ ਹੁੰਦਾ ਜੀ, ਆਪਣੇ ਘਰੇ ਹੁੰਦਾ ਜੀ, ਜਾਂ ਆਪਣੇ ਪਰਿਵਾਰਾਂ 'ਚ ਹੁੰਦਾ ਜੀ, ਇੱਥੇ ਲਾਗੇ ਬੰਨੇ ਜਿੱਥੇ ਵੀ ਕੰਮ ਚੱਲ ਚੱਲਦੀ। ਮੈਂ ਤੇ ਜੋ ਸਰਪੰਚ ਬਣਿਆ ਜੀ, ਆਪਣੇ ਇਲਾਕੇ ਦੇ ਕੰਮ ਦੇ ਵਿੱਚ ਆਪਣੇ ਘਰ ਦੇ ਕੰਮ ਛੱਡ ਕੇ ਕੰਮ ਕਰ ਰਿਹਾ ਜੀ। ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ, ਤੁਸੀਂ ਲੋਕਾਂ ਨੂੰ ਪੁੱਛ ਸਕਦੇ ਜੀ ਕਿੰਨਾ ਕੰਮ ਹੋ ਰਿਹਾ ਜੀ, ਪਹਿਲਾਂ ਕਿੰਨਾ ਹੋਇਆ, ਹੁਣ ਕਿੰਨਾ ਹੋ ਰਿਹਾ ਜੀ।
ਬਿਲਕੁਲ ਜੀ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਰੇ ਦੱਸਿਆ ਕਿ ਸਾ- ਸਾਰੇ ਹੀ ਲੋਕਾਂ ਦੇ ਜਿਹੜੇ ਕੰਮ ਕੀਤੇ ਜਾਣਗੇ, ਕਿਸੇ ਪਾਰਟੀ ਬਾਜੀ ਨੂੰ ਲੈ ਕੇ ਕੋਈ ਅਧੂਰਾ ਕੰਮ ਨਹੀਂ ਲ- ਕੀਤਾ ਲ- ਰਹਿਣ ਦੇ ਰਹਿਣ ਦਿੱਤਾ ਜਾਵੇਗਾ। ਲੇਕਿਨ ਜਿਹੜੇ ਗਲੀਆਂ ਰਹਿ ਗਈਆਂ ਨੇ ਇੱਕਾ ਦੁੱਕਾ, ਉਹ ਵੀ ਜਲਦ ਪੂਰੀਆਂ ਕੀਤੀਆਂ ਨੇ। ਨੌਜਵਾਨ ਸਾਡੇ ਨਾਲ ਮੌਜੂਦ ਹੈ। ਭਾਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਜੀ ਗੁਰਜੀਤ ਸਿੰਘ ਹੈ, ਮੈਂ ਇੱਥੋਂ ਦਾ ਨਿਵਾਸੀ ਹਾਂ। ਸਰਪੰਚ ਸਾਹਿਬ ਸਾਡੇ ਬਹੁਤ ਵਧੀਆ, ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਹੈ, ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰ ਰਹੇ ਆ। ਤਿੰਨ ਚਾਰ ਗਲੀਆਂ ਚਾਰ ਆਲਰੇਡੀ ਚੱਲ ਰਹੀਆਂ ਹੈ ਕੰਮ, ਅ, ਬਾਕੀ ਪਾਰਕ ਦਾ ਕੰਮ ਹੀ ਤੇ ਇਹ ਵੀ ਇਹਨਾਂ ਨੇ ਅੱਜ ਉਦਘਾਟਨ ਕਰਾ ਕੇ ਕੱਪ ਪਾਰਕ ਦਾ ਕੰਮ ਸ਼ੁਰੂ ਕਰਾਉਣਗੇ ਜੀ।
ਕਿੰਨੀ ਕੁ ਜ਼ਰੂਰਤ ਸੀ ਪਾਰਕ ਦੇ ਵਿੱਚ, ਕਿਉਂਕਿ ਪਾਰਕ ਕਲੋਨੀ ਵਿੱਚ ਹੁਣ ਬਹੁਤ ਜ਼ਰੂਰੀ ਹੈ ਕਿਉਂਕਿ ਬੱਚੇ ਖੇਡਦੇ ਨੇ, ਤੇ ਕਿੰਨੀ ਕੁ ਜ਼ਰੂਰਤ ਸੀ ਪਾਰਕ ਦੀ?
ਨਹੀਂ ਜੀ, ਪਹਿਲੀਆਂ ਸਰਕਾਰਾਂ ਪਾਰਕ ਦੇ ਇੱਥੇ ਆਹ ਵੇਖੋ ਤੁਹਾਡੇ ਸਾਹਮਣੇ ਕਿੰਨਾ ਕਿੰਨਾ ਘਾਹ ਹੋਇਆ ਪਿਆ ਆ। ਇਹਨਾਂ ਨੇ ਬਹੁਤ ਵਧੀਆ ਹੁਣ ਕੰਮ ਕੀਤਾ ਆ। ਬਾਕੀ ਪਾਰਕ ਦਾ ਵੀ ਇਹਨਾਂ ਨੇ ਹੁਣ ਸਾਰਾ ਕੁਝ ਹੋਇਆ ਪਿਆ, ਪਾਰਕ ਦਾ ਵੀ ਕੰਮ ਕਰਾ ਦੇਣਗੇ ਸ਼ੁਰੂ ਇੱਕ ਦੇ ਦਿਨ। ਬਾਕੀ ਗਲੀਆਂ ਨਾਲੀਆਂ ਸਾਰਾ ਕੁਝ ਇਹਨਾਂ ਵਧੀਆ ਕੀਤਾ ਹੋਇਆ ਆ ਤੇ ਐਮ ਐਲ ਏ ਸਾਹਿਬ ਪੂਰਾ ਸਾਥ ਦਿੰਦੇ ਆ ਤੇ ਅਸੀਂ ਮਤਲਬ ਪੂਰੇ ਜ਼ੋਰ ਨਾਲ ਨਾਲ ਇਹਨਾਂ ਦੇ ਨਾਲ ਆ, ਜੇ ਵੀ ਡਟ ਕੇ ਕੰਮ ਕਰਾਂਗੇ ਅੱਗੇ ਤੋਂ।
ਜਿਹੜੇ ਲੋਕ ਕਹਿ ਰਹੇ ਸਾਡੀ ਗਲੀ ਨਹੀਂ ਬਣਦੀ ਪਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਇਹੋ ਜਿਹਾ ਕੁਛ ਨਹੀਂ ਜੇ, ਤੇ ਪਹਿਲਾਂ ਵੀ ਜਿਨ੍ਹਾਂ ਨੇ ਨਹੀਂ ਵੋਟਾਂ ਪਾਈਆਂ ਉਹਨਾਂ ਦੀਆਂ ਸਗੋਂ ਪਹਿਲਾਂ ਗਲੀਆਂ ਉਹਨਾਂ ਸ਼ੁਰੂ ਕੀਤੀਆਂ ਆ, ਤੇ ਇਸ ਕਰਕੇ ਇਹੋ ਜਿਹਾ ਕੁਛ ਨਹੀਂ ਆ। ਜਿੱਦਾਂ ਜਿੱਦਾਂ ਮਤਲਬ ਪਿੱਛੋਂ ਗ੍ਰਾਂਟ ਆਉਂਦੀ ਗਈ, ਜਿੱਦਾਂ ਜਿੱਦਾਂ ਕੰਮ ਹੁੰਦੇ ਗਏ ਤੇ ਸਾਰੇ ਕੰਮ ਇਲਾਕੇ ਦੇ ਹੋਣਗੇ।
ਬਿਲਕੁਲ ਜੀ, ਹੋਰ ਵੀ ਅ, ਕਲੋਨੀ ਦੇ ਨਿਵਾਸੀ ਤੁਹਾਡੇ ਨਾਲ ਮੌਜੂਦ ਰਹੇ। ਭਾਜੀ, ਕੀ ਕਹਿਣਾ ਚਾਹੋਗੇ? ਪਿਛਲੀਆਂ ਸਰਕਾਰਾਂ ਦੀ ਗੱਲ ਕਰੀਏ, ਪਿਛਲੇ ਸਰਪੰਚ ਦੀ ਗੱਲ ਕਰੀਏ, ਕੀ ਕੰਮ ਤੁਹਾਡੀ ਕਲੋਨੀ ਦਾ ਕੀਤਾ ਸੀ ਤੇ ਕੀ ਅਧੂਰਾ ਰਹਿ ਗਿਆ? ਕੀ ਆਮ ਪਾਰਟੀ ਬਣਨ ਤੋਂ ਬਾਅਦ ਹੀ ਤੁਹਾਡੇ ਜਿਹੜੀ ਕਲੋਨੀ ਦੇ ਵਿਕਾਸ ਕੀਤੇ ਗਏ ਨੇ?
ਪੁਰਾਣੀਆਂ ਸਰਕਾਰਾਂ ਜੋ ਵੀ ਆਈਆਂ, ਸਾਡੀ ਪੰਚਾਇਤ ਆਈ ਆ, ਉਹਦੇ ਮੁਤਾਬਕ ਦੇਖਿਆ ਜਾਵੇ ਤਾਂ ਕੁਝ ਵੀ ਨਹੀਂ ਕਰਾਇਆ। ਅੱਜ ਦੇ ਸਮੇਂ ਦੇ ਮੁਤਾਬਕ ਪਿਛਲੇ ਪੰਜ ਸਾਲ ਪਹਿਲਾਂ, ਦੂਜੇ ਪੰਜ ਸਾਲ ਨਿਕਲ ਗਏ ਆ, ਹੁਣ ਸਰਪੰਚ ਸਾਹਿਬ ਆਇਆ ਜਿਨ੍ਹਾਂ ਨੇ ਆ ਕੇ ਇਹ ਗਲੀ ਦਾ ਗਲੀਆਂ ਚਾਰ ਪੰਜ ਗਲੀਆਂ ਸ਼ੁਰੂ ਕੀਤੀਆਂ ਹੋਈਆਂ ਤੇ ਉਹਦਾ ਉਦਘਾਟਨ ਕੀਤਾ, ਨਾਲ ਕਿ ਕੰਮ ਚੱਲ ਰਿਹਾ, ਉਦਘਾਟਨ ਤੇ ਚੱਲ ਹੀ ਹੋ ਹੀ ਗਿਆ, ਨਾਲ ਨਾਲ ਗਲੀ ਬਣ ਰਹੀ ਆ। ਗਲੀ ਦੇ ਨਾਲ ਦੂਜੀ ਗਲੀ, ਤੀਜੀ ਗਲੀ ਅਸੀਂ ਵੇਖੀ ਖੁਦ ਵੀ ਜਾਂਦੇ ਆ ਤੇ ਜਿੱਥੇ ਸਰਪੰਚ ਸਾਹਿਬ ਨੂੰ ਬੁਲਾਈਏ, ਸਰਪੰਚ ਸਾਹਿਬ ਉੱਥੇ ਬਹੁਤ ਵਧੀਆ ਟਾਈਮ ਨਾਲ ਆਉਂਦੇ ਆ ਔਰ ਗੱਲ ਸੁਣਦੇ ਵੀ ਆ ਔਰ ਕੰਮ ਸ਼ੁਰੂ ਵੀ ਕੀਤਾ ਹੋਇਆ। ਜਿਸ ਤਰ੍ਹਾਂ ਕਿ ਅੱਜ ਐਮ ਐਲ ਏ ਸਾਹਿਬ ਆਏ ਸੀ ਤੇ ਸਰਪੰਚ ਸਾਹਿਬ ਨੇ ਬੁਲਾਇਆ, ਐਮ ਐਲ ਏ ਸਾਹਿਬ ਆਏ, ਅੱਜ ਉਹਨਾਂ ਉਦਘਾਟਨ ਕੀਤਾ। ਨਾਲ ਪਾਰਕ ਜਿਹੜੀ ਬਣਾਈ ਆ, ਪਾਰਕ ਇਸ ਤਰ੍ਹਾਂ ਜੰਗਲ ਹੀ ਬਣਿਆ ਇਹ। ਅੱਜ ਜਿਹੜਾ ਕਿ ਇਹਨਾਂ ਨੇ ਸਾਨੂੰ ਹੌਸਲਾ ਦਿੱਤਾ ਕਿ ਇਹ ਪਾਰਕ ਬਣੇਗੀ ਤੇ ਪਾਰਕ ਬਣਨ ਕਰਕੇ ਅੱਜ ਤਾਂ ਫਿਰ ਆ ਸ਼ੁਰੂ ਕੀਤੀ, ਜਾਣੀ ਕਿ ਉਦਘਾਟਨ ਹੋ ਗਿਆ ਤੇ ਅੱਗੇ ਵੀ ਉਦਘਾਟਨ ਹੋਣਗੇ। ਜਿੰਨੇ ਚਿਰ ਇਹ ਸਰਕਾਰਾਂ ਰਹਿਣਗੀਆਂ ਉਹਨਾਂ ਚਿਰ ਤੇ ਮਹਾਰਾਜ ਦੀ ਕਿਰਪਾ ਆ, ਅੱਗੇ ਗਾਂਹ ਫੇਰ ਵੇਖਿਆ ਜਾਊਗਾ। ਲੇਕਿਨ ਅੱਜ ਦੇ ਸਰਪੰਚ ਦੇ ਮੁਤਾਬਕ ਸਰਪੰਚ ਬਹੁਤ ਵਧੀਆ ਕੰਮ ਕਰ ਰਿਹਾ ਹੈ।
ਜੇ ਪਿਛਲੇ ਸਰਪੰਚ ਦੀ ਗੱਲ, ਉਹਨਾਂ ਨੇ ਕੀ ਵਿਕਾਸ ਕੀਤਾ ਹੈ ਇਸ ਕਲੋਨੀ ਦਾ?
ਵਿਕਾਸ ਕੁਝ ਵੀ ਨਹੀਂ ਕੀਤਾ, ਉਹ ਆਪਣੀ ਗਲੀਆਂ ਵਿੱਚ ਹੀ ਲੱਗਾ ਰਿਹਾ। ਉਹਦੀ ਇੱਕ ਗਲੀ ਸੀ, ਉਹ ਗਲੀ ਨਹੀਂ ਖਤਮ ਹੋਈ, ਪੰਜ ਸਾਲ ਗਲੀ ਵਿੱਚ ਹੀ ਡੁੱਬਾ ਰਿਹਾ ਆ ਉਹ। ਇੱਕ ਗਲੀ ਵਿੱਚ ਕਦੀ ਪੁੱਟਦੀ ਕਦੀ ਲਾਤੀ, ਕਦੀ ਪੁੱਟਦੀ ਕਦੀ ਲਾਤੀ। ਤੇ ਵੈਸੇ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਉਹ ਪੰਜ ਸਾਲ ਉਹਦੇ ਵਿੱਚ ਹੀ ਨਿਕਲ ਗਏ ਉਹਦੇ।
ਹੁਣ ਅਮਨ ਸਰਪੰਚ ਦੀ ਗੱਲ ਕਰੀਏ, ਇਹਨਾਂ ਵੱਲੋਂ ਕਿਸ ਤਰ੍ਹਾਂ ਵਿਕਾਸ ਕੀਤਾ ਜਾ ਰਿਹਾ, ਕੀ ਕੀ ਡਿਮਾਂਡਾਂ ਸੀ ਤੁਹਾਡੀਆਂ ਜਿਹੜੀਆਂ ਤੁਸੀਂ ਸਰਪੰਚ ਸਾਹਿਬ ਦੇ ਅੱਗੇ ਰੱਖੀਆਂ ਸੀ?
ਸਰਪੰਚ ਸਾਹਿਬ ਦੇ ਅੱਗੇ ਡਿਮਾਂਡਾਂ ਤੇ ਇਹੀ ਸੀ ਕਿ ਜਿੰਨੀਆਂ ਲਾਈਟਾਂ ਲੱਗੀਆਂ ਹੋਣ ਨਾ, ਇੰਨੀ ਲਾਈਟ ਕੋਈ ਲੱਗ ਲੱਗਦੀ ਨਹੀਂ ਸੀ। ਕੋਈ ਇੱਕ ਅੱਧੀ ਲੱਗਦੀ ਸੀ, ਉਹ ਵੀ ਛੇ ਮਹੀਨੇ ਬਾਅਦ ਚੱਲਦੀ ਸੀ, ਬੰਦ ਹੋ ਜਾਂਦੀ ਸੀ। ਪਰ ਅੱਜ ਹੁਣ ਦੇਖਿਆ ਜਾਵੇ ਨਾ, ਅੱਗ ਜਗਮਗ ਹੋ ਰਿਹਾ, ਜਿੱਥੇ ਜਿੱਥੇ ਵੀ ਲਾਈਟਾਂ ਇਹਨਾਂ ਲਾਈਆਂ ਆ, ਉਹ ਲੱਗੀਆਂ ਹੋਈਆਂ ਆ ਚਾਰੋਂ ਸਾਈਡ 'ਤੇ। ਜਿੱਥੇ ਹੁੰਦੀ ਆ ਵੀ ਆ ਜਗ੍ਹਾ ਦਾ ਘੱਟ ਆ, ਉੱਥੇ ਲਾਈਟ ਲੱਗਦੀ ਆ। ਸਾ ਸਨ ਲਾਈਟ, ਸੋਲਰ ਲਾਈਟ ਜਿਹਨੂੰ ਕਹਿ ਦਿੰਦੇ ਆ, ਸੋਲਰ ਲਾਈਟ ਵੀ ਲੱਗੀਆਂ ਹੋਈਆਂ ਤੇ ਦੂਸਰੀਆਂ ਲਾਈਟਾਂ ਤਾਂ ਹੈ, ਸੋਲਰ ਲਾਈਟ ਦਾ ਵੀ ਬਹੁਤ ਵਧੀਆ ਸਿਸਟਮ ਚੱਲ ਰਿਹਾ ਹੈ।
ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਸਰਕਾਰ ਆਮ ਪਾਰਟੀ ਫਿਰ ਦੁਬਾਰਾ ਬਣਾਉਣ ਦੇ ਚਾਹੋਗੇ ਤੁਸੀਂ?
ਹਾਂ, ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਵਿਕਾਸ ਜਿਸ ਤਰ੍ਹਾਂ ਵੇਖਿਆ ਜਾਵੇ ਨਾ, ਤੇ ਚਲੋ ਬਾਕੀ ਸਰਕਾਰ ਤੇ ਅਸੀਂ ਨਹੀਂ, ਅਸੀਂ ਸਾਡਾ ਸਰਕਾਰ ਐਮ ਆਪਣਾ ਸਰਪੰਚ ਹੁੰਦਾ ਆ, ਸਰਪੰਚ ਬਹੁਤ ਵਧੀਆ ਕੰਮ ਕਰ ਰਿਹਾ, ਉਹਦੇ ਨਾਲ ਇਹਨਾਂ ਦੇ ਨਾਲ ਲੱਗ ਕੇ ਅਸੀਂ ਅੱਗੇ ਵੋਟਾਂ ਪਾਵਾਂਗੇ ਤੇ ਸਰਕਾਰ ਫਿਰ ਬਣੇਗੀ।
ਬਿਲਕੁਲ ਜੀ, ਕਲੋਨੀ ਵਾਸੀਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਬਹੁਤ ਲੰਬੇ ਸਮੇਂ ਤੋਂ ਮੰਗ ਸੀ, ਜਿਹੜੀਆਂ ਗਲੀਆਂ ਬਣਦੀਆਂ ਪਈਆਂ ਸੀ, ਲੋਕ ਟਹਿਲ ਲੱਗਦੀ ਪਈ ਸੀ, ਪਾਰਕ ਦੀ ਬਹੁਤ ਵੱਡੀ ਡਿਮਾਂਡ ਸੀ, ਕਲੋਨੀ ਵਾਲਿਆਂ ਨੇ ਰੱਖੀ ਸੀ, ਜਿਸ ਤੋਂ ਬਾਅਦ ਸਰਪੰਚ ਸਾਹਿਬ ਨੇ ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਅੱਜ ਜਿਹੜਾ ਪਾਰਕ ਵੀ ਕਲੋਨੀ ਵਾਲਿਆਂ ਨੂੰ ਸਬੂਤ ਕਰ ਦਿੱਤੀ ਗਈ ਤੇ ਅੱਜ ਉਦਘਾਟਨ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਵੱਲੋਂ ਕੀਤਾ ਗਿਆ। ਇੱਥੇ ਸਰਪੰਚ ਸਾਹਿਬ ਦਾ ਇਹ ਵੀ ਕਹਿਣਾ ਕਿ ਜਿਹੜਾ ਦਸ ਲੱਖ ਦਾ ਜਿਹੜਾ ਬੀਮਾ ਕਾਰਡ ਬਣਦਾ ਪਿਆ ਸੀ, ਉਹ ਵੀ ਲੋਕਾਂ ਵਾਸਤੇ ਸਹੂਲਤ ਮਿਲੀ ਹੈ ਤੇ ਜਿਹੜੇ ਵੀ ਲੋਕਾਂ ਨੇ ਕਾਰਡ ਬਣਾਉਣਾ ਤੇ ਸਰਪੰਚ ਸਾਹਿਬ ਨਾਲ ਜ਼ਰੂਰ ਰਾਬਤਾ ਕਾਇਮ ਜ਼ਰੂਰ ਕੀਤਾ ਜਾਵੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖ ਰਹੇ ਹੋ Prime Punjab ਸੱਤ ਅੰਮ੍ਰਿਤਸਰ।